ਸਾਡੇ ਮੋਦੀ ਸਾਹਿਬ ਸਾਡੇ ਪ੍ਰਧਾਨ ਮੰਤਰੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਰ ਉਦੋਂ ਭੁੱਲ ਗਏ ਸਾਡਾ ਕਿਸਾਨ, ਸਾਡਾ ਆੜ੍ਹਤੀਆ, ਸਾਡਾ ਮਜ਼ਦੂਰ ਸਵਾ ਸਾਲ ਬਾਰਡਰ ਤੇ ਬੈਠਾ ਰਿਹਾ, ਸਵਾ ਸਾਲ। ਉਦੋਂ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਯਾਦ ਨਹੀਂ ਆਇਆ। 750 ਲੋਕ ਸ਼ਹੀਦ ਹੋ ਗਏ, ਕਰੋਨਾ ਨਾਲ ਮੌਤਾਂ ਹੋ ਗਈਆਂ, ਹੈਪੇਟਾਈਟਸ, ਪੀਲੀਆ ਹੋ, ਲੋਕ ਉੱਥੇ ਮਰ ਗਏ ਸੜਕਾਂ ਤੇ, ਸਾਡੀਆਂ ਮਾਵਾਂ ਦੇ ਛੋਟੇ ਛੋਟੇ ਬੱਚੇ ਬਿਲਕਦੇ ਰਹੇ ਦੁੱਧ ਨੂੰ। ਸਵਾ ਸਾਲ ਪ੍ਰਧਾਨ ਮੰਤਰੀ ਨੇ ਪੰਜਾਬ ਨੂੰ ਰਗੜਿਆ, ਸੜਕਾਂ ਤੇ ਰੋਲਿਆ। ਉਹ ਪੰਜਾਬੀ ਜਿਹੜੇ ਬਾਰਡਰ ਤੇ ਅਸੀਂ ਪੰਜਾਬ ਦੇ ਦੇਸ਼ ਦੀ ਇੱਜ਼ਤ ਬਿਠਾਈ ਬੈਠੇ ਆ, ਸਾਨੂੰ ਦਿੱਲੀ ਜਾਣ ਦੀ ਵੀ ਇਜਾਜ਼ਤ ਨਹੀਂ। ਆ ਕੇਜਰੀਵਾਲ ਨਾਲ ਰਲ ਕੇ ਮੋਦੀ ਦੇ ਉੱਥੇ ਬੈਰੀਕੇਡ ਤੇ ਕਿੱਲ ਲਾਏ ਤੁਹਾਡੇ ਮੂਹਰੇ। ਤੁਸੀਂ ਭੁੱਲ ਜਾਓਗੇ? ਕਿਵੇਂ ਭੁੱਲ ਜਾਓਗੇ ਤੁਸੀਂ ਉਹ ਗੱਲ? ਮੈਨੂੰ ਦੱਸੋ, ਭੁੱਲਣ ਵਾਲੀ ਗੱਲ ਹੈ ਜਦੋਂ ਸਵਾ ਸਾਲ ਤੁਹਾਨੂੰ ਤੜਫਾਇਆ?
ਜਿਹੜੇ ਮੋਦੀ ਜੀ, ਅੱਜ ਇਹ ਮੌਕਾ ਕਦੇ ਹੀ ਮਿਲਦਾ ਹੈ, ਐਸੇ ਪ੍ਰਾਈਮ ਮਿਨਿਸਟਰ ਕਦੇ ਹੀ ਆਉਂਦੇ ਆ। ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਹੋ, ਉਹ ਕਹਿੰਦੇ ਆ ਯਾਰ ਵੀ ਤੁਸੀਂ ਤਾਂ ਕਿਸਮਤ ਵਾਲੇ ਹੋ, ਤੁਹਾਡਾ ਪ੍ਰਧਾਨ ਮੰਤਰੀ ਮੋਦੀ ਹੈ। ਇਸ ਕਰਕੇ ਇਸ ਮੋਦੀ ਤੋਂ ਆਪਾਂ ਵਾਂਝੇ ਕਿਉਂ ਰਹਿਣਾ, ਜਿਹੜਾ ਸਾਰੇ ਮੁਲਕ 'ਚ 140 ਕਰੋੜ ਲੋਕ, ਇੱਕ ਮਾਂ ਸੀ ਉਹ ਵੀ ਚਲੀ ਗਈ, ਜਿਹੜਾ 140 ਕਰੋੜ ਲੋਕਾਂ ਨੂੰ ਆਪਣਾ ਪ੍ਰਧਾਨ ਮੰਨਦਾ।